ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜੋ ਘਟਨਾਕ੍ਰਮ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲ ਰਹੇ ਨੇ, ਮੈਂ ਉਹਨਾਂ ਤੇ ਥੋੜਾ ਰੋਸ਼ਨੀ ਪਾਉਣਾ ਚਾਹੁੰਦਾ, ਕਿਉਂਕਿ ਸਾਰੇ ਹੀ ਜਾਗਰੂਕ ਨੇ ਪੰਜਾਬ ਤੇ ਅੱਜ ਪੰਥ ਹਮਾਇਤੀ ਲੋਕ। ਉਸ ਗੱਲ ਇਹ ਹੈ ਕਿ ਅਨੁਸ਼ਾਸਨਿਕ ਕਮੇਟੀ ਨੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੇ ਭਗੌੜੇ ਤੇ ਗਦਾਰਾਂ ਤੇ ਕਾਰਵਾਈ ਕੀਤੀ। ਬਾਗੀ ਨਹੀਂ ਕਹਿਣ ਦੇ ਹੱਕਦਾਰ ਹੋ, ਭਗੌੜੇ ਤੇ ਗਦਾਰਾਂ ਤੇ ਕਾਰਵਾਈ ਕੀਤੀ ਅਨੁਸ਼ਾਸਨਿਕ ਕਮੇਟੀ ਤੇ, ਤਾਂ ਲੋਕਾਂ ਦੀ ਆਵਾਜ਼ ਨੂੰ, ਲੋਕਾਂ ਦੇ ਜਜ਼ਬਾਤਾਂ ਨੂੰ ਇਸ ਕਮੇਟੀ ਨੇ ਅਮਲੀ ਜਾਮਾ ਪਹਿਨਾਉਂਦੇ ਹੋਏ ਇਹਨਾਂ ਪਾਰਟੀ ਵਿਰੋਧੀ ਨੂੰ ਬਾਹਰ ਕੀਤਾ। ਇੱਕ ਬੇਨਤੀ ਮੈਂ ਹੋਰ ਕਰਾਂਗਾ, ਜਦੋਂ ਵੀ ਪਹਿਲਾਂ ਵੀ ਅੱਜ ਅੱਜ ਤੋਂ ਨਹੀਂ, ਇਤਿਹਾਸ ਦੇ ਵਿੱਚ ਜਦੋਂ ਵੀ ਅਕਾਲੀ ਦਲ ਸ਼ਕਤੀ 'ਚ ਆਉਂਦਾ ਸੀ, ਤਾਕਤ 'ਚ ਆਉਂਦਾ ਸੀ, ਸਰਕਾਰ ਬਣਦੀ ਸੀ, ਤਾਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਬਹੁਤ ਵਾਰ ਪੰਥ ਵਿਰੋਧੀਆਂ ਨੂੰ, ਪਾਰਟੀ ਵਿਰੋਧੀਆਂ ਨੂੰ ਸਾਧ ਕੇ, ਗਦਾਰਾਂ ਨੂੰ ਸਾਧ ਕੇ ਪੰਥ ਦੀਆਂ ਸਰਕਾਰਾਂ ਤੋੜੀਆਂ, ਪਾਰਟੀ ਸਰਕਾਰਾਂ ਤੋੜੀਆਂ। ਉਸੇ ਤਰਜ਼ ਤੇ ਕੰਮ ਕਰਦੇ ਹੋਏ ਅੱਜ ਸੱਤਾ ਤੇ ਕਾਬਜ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਤੇ ਮੌਜੂਦਾ ਪੰਜਾਬ ਸਰਕਾਰ ਨੇ ਇਹ ਜਿਹੜੇ ਪਾਰਟੀ ਦੇ ਭਗੌੜੇ ਲੀਡਰਾਂ ਨੂੰ ਇਕੱਠੇ ਕਰਕੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸ਼ੜਯੰਤਰ ਚਲਾਇਆ, ਕਿਉਂਕਿ ਵਿਜ਼ਨਰੀ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਚਟਾਨ ਵਾਂਗ ਪੰਜਾਬ ਦੇ ਲੋਕਾਂ ਦੀ ਤੇ ਪੰਥ ਦੀ ਸੇਵਾ ਕਰ ਰਹੇ ਨੇ ਬਹੁਤ ਲੰਮੇ ਸਮੇਂ ਤੋਂ। ਤਾਂ ਇਹ ਸਾਰੀ ਤਾਕਤਾਂ ਸਮਝਦੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਜੇ ਕਿਤੇ ਕਾਬੂ ਕਰਨਾ ਤਾਂ ਵਿੱਚੋਂ ਗੱਦਾਰ ਕਾਬੂ ਕਰਕੇ ਉਹਨਾਂ ਤੋਂ ਆਪਣੇ ਹਿੱਤ ਸਾਧੇ ਜਾ ਸਕਦੇ ਨੇ। ਦੇਖੋ, ਬੇਨਤੀ ਕਰਾਂ ਕਿ ਜੇ ਕਦੇ ਵੀ ਪੰਜਾਬ ਦੇ ਵਿੱਚ ਕੋਈ ਅੜ ਕੇ ਗੱਲ ਕਰ ਸਕਦਾ ਹੈ, ਕੇਂਦਰ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦਾ, ਕੇਵਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਕਰ ਸਕਦੇ ਨੇ। ਕਰਕੇ ਦਿਖਾਇਆ ਉਹਨਾਂ ਨੇ। ਜਦੋਂ ਭਾਰਤੀ ਜਨਤਾ ਪਾਰਟੀ ਨੇ ਆਖਿਆ ਕਿ ਤੁਸੀਂ ਪੰਥ ਦੇ ਪੰਜਾਬ ਦੇ ਮੁੱਦੇ ਛੱਡ ਦਿਓ, ਤਾਂ ਕੇਵਲ ਵਾਹਦ ਲੀਡਰ ਸੁਖਬੀਰ ਸਿੰਘ ਬਾਦਲ ਜੀ ਨੇ ਉੱਥੇ ਉਹਨਾਂ ਨੂੰ ਜਵਾਬ ਦਿਆ ਕਿ ਪੰਥ ਤੇ ਪੰਜਾਬ ਦੇ ਮੁੱਦੇ ਨਹੀਂ ਛੱਡੇ ਜਾਣਗੇ। ਉਦੋਂ ਇਹ ਸਾਰੇ ਵੱਡੇ ਲੀਡਰ ਸਾਡੇ ਦਿੱਲੀ ਜਾ ਕੇ ਲੰਮੇ ਪੈ ਗਏ। ਤਾਂ ਇਹਨਾਂ ਨੇ ਆਪਦੇ ਆਪ ਦਾ ਸੱਤਾ ਦਾ ਸੁੱਖ ਮਾਣਨ ਲਈ, ਕਿਉਂਕਿ ਇਹਨਾਂ ਦੀ ਲਾਲਸਾ ਪਛਾਣ ਲਈ ਸੀ ਕੇਂਦਰ ਦੀ ਸਰਕਾਰ ਨੇ, ਤਾਂ ਉਹਨਾਂ ਨੇ ਕੀ ਇੱਕ ਨਵਾਂ ਗੱਠਜੋੜ ਪੈਦਾ ਕੀਤਾ ਹੈ ਪੰਜਾਬ ਦੇ ਵਿੱਚ। ਪਹਿਲਾਂ ਇਹ ਕਹਿੰਦੇ ਸੀ ਕਿ ਪਾਰਟੀ ਪ੍ਰਧਾਨ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ, ਤਾਂ ਉਹਨਾਂ ਨੇ ਦੇਖਿਆ ਕਿ ਪਾਰਟੀ ਪ੍ਰਧਾਨ ਨਿਮਾਣੇ ਸਿੱਖ ਵਾਂਗੂ ਉੱਥੇ ਪੇਸ਼ ਹੋ ਗਏ, ਜੋ ਫੈਸਲੇ ਹੋਣਗੇ ਉਹਨਾਂ ਨੇ ਸਿਰ ਝੁਕਾ ਕੇ ਮੰਨ ਲੈਣੇ ਨੇ। ਲੋਕਾਂ ਦੇ ਵਿੱਚ ਫੇਰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੀ ਗੱਲ ਬਣ ਜਾਣੀ ਹੈ। ਤਾਂ ਸੂਬਾ ਸਰਕਾਰ, ਕੇਂਦਰ ਸਰਕਾਰ ਤੇ ਇਹਨਾਂ ਸਾਰੇ ਰਲ ਕੇ ਏਜੰਸੀਆਂ ਨੇ ਪ੍ਰਦੀਪ ਕਲੇਰ ਨਾਂ ਦਾ ਪਪਟ ਲਿਆਂਦਾ ਤੇ ਉਹਨਾਂ ਨੂੰ ਪਾਰਟੀ ਦੇ ਖਿਲਾਫ, ਬਾਦਲ ਸਾਹਿਬ ਦੇ ਖਿਲਾਫ ਉਹਨਾਂ ਨੇ ਉਹ ਤੋਂ ਬੁਲਵਾਇਆ ਕਿ ਇਹਦੇ ਨਾਲ ਗੱਲ ਨਹੀਂ ਬਣ ਰਹੀ, ਕਿਉਂਕਿ ਹਰ ਵਾਰ ਜਦੋਂ ਮਨਸੂਬੇ ਘੜੇ ਜਾਂਦੇ ਨੇ ਤਾਂ ਉਹ ਫੇਲ ਹੋ ਜਾਂਦੇ ਨੇ, ਪਾਰਟੀ ਚੜ੍ਹਦੀ ਕਲਾ ਦੇ ਵਿੱਚ ਜਾਂਦੀ ਹੈ। ਤੇ ਬਹੁਤ ਜਲਦ ਅਸੀਂ ਤਾਂ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ, ਅੱਜ ਅਨੁਸ਼ਾਸਨਿਕ ਕਮੇਟੀ ਨੂੰ ਵੀ ਮੈਂ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੇ ਇਹ ਵੱਡੇ ਲੀਡਰ ਜਿਨ੍ਹਾਂ ਨੇ ਪਾਰਟੀ ਦੇ ਪਾਰਟੀ ਮਾਂ ਹੋਇਆ ਕਰਦੇ, ਜਿਹੜੇ ਆਪਣੀ ਮਾਂ ਦੀ ਪਿੱਠ 'ਚ, ਪਾਰਟੀ ਪਿੱਠ 'ਚ ਛੁਰਾ ਮਾਰਿਆ, ਤੁਸੀਂ ਉਹਨਾਂ ਨੂੰ ਲਾਂਭੇ ਕੀਤਾ ਤੇ ਇਹਨੂੰ ਸਖਤ ਇਹਨਾਂ ਨੂੰ ਨਾ ਇਸ ਜਹਾਨ 'ਚ ਨਾ ਉਸ ਜਹਾਨ 'ਚ ਢੋਈ ਨਹੀਂ ਮਿਲਣੀ ਹੈ ਇਹਨਾਂ ਨੂੰ, ਕਿਉਂਕਿ ਜਿਹਨੇ ਆਪਣੀ ਪਾਰਟੀ ਨਾਲ ਦਗਾ ਕਮਾਇਆ ਹੋਵੇ, ਮਹਾਂਪਾਰਟੀ ਦਗਾ ਕਮਾਇਆ, ਉਹਨਾਂ ਲੋਕਾਂ ਨੂੰ ਕਦੇ ਵੀ ਲੋਕ ਮਾਫ ਨਹੀਂ ਕਰਿਆ ਕਰਦੇ। ਬਹੁਤ ਜਲਦ ਮੈਂ ਦਾਸ ਜ਼ਿਲ੍ਹਾ ਪਟਿਆਲੇ ਦੀ ਸਾਰੀ ਲੀਡਰਸ਼ਿਪ ਦੇ ਨਾਲ ਰਾਇ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਸਾਡੇ ਦੇ ਵੱਡੇ ਲੀਡਰ ਹੈ, ਉਹਨਾਂ ਨੇ ਜਿਹੜੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਸਾਰਾ ਘਟਨਾਕ੍ਰਮ ਵਾਪਰਿਆ ਆਪਣੇ ਸੌਦੇ ਸਾਧ ਵਾਲਾ ਸੀ, ਉਹਦੇ ਜਿਹੜੇ ਬਿਆਨ ਇਹਨਾਂ ਨੇ ਉਦੋਂ ਲਵਾਏ ਸੀ, ਉਹ ਸਾਰੇ ਨਸ਼ਰ ਕਰਾਂਗੇ ਤੇ ਇਹਨਾਂ ਦਾ ਜਿਹੜਾ ਚਿਹਰਾ ਹੈ ਉਹ ਪੰਜਾਬ ਦੇ ਮੂਹਰੇ ਲੈ ਕੇ ਆਵਾਂਗੇ, ਪਾਰਟੀ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਵਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਿੱਠ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਚਟਾਨ ਵਾਂਗ ਖੜ੍ਹੀ।